ਸਾਰਿਆਂ ਨੂੰ, ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। Welcome ਆ ਜੀ ਮੇਰੇ YouTube channel KP Dhariwal ਦੇ ਵਿੱਚ। ਸੋ ਅੱਜ ਆਪਾਂ ਬਣਾਉਣ ਲੱਗੇ ਹਾਂ ਵੇਸਣ ਦਾ ਚੀਲਾ ਤੇ ਇਹਦੇ ਲਈ ਮੈਂ ਇਹਦੇ ਵਿੱਚ ਧਨੀਆ, ਹਰੇ ਪਿਆਜ਼ ਦੀਆਂ ਭੂੰਕਾਂ ਤੇ ਪਾਲਕ ਤੇ ਥੋੜ੍ਹੇ ਜਿਹੇ ਮੈਂ ਪਿਆਜ਼ ਕੱਟ ਲਏ ਨੇ ਤੇ ਆਹ ਆਪਣੇ ਮਸਾਲੇ ਨੇ ਜਿਹੜੇ ਕਿ ਡੇਲੀ ਯੂਜ਼ ਲਈ ਹੁੰਦੇ ਹੀ ਨੇ। ਤੇ ਇਹ 'ਚ ਪਾਵਾਂਗੇ ਆਪਾਂ ਪਹਿਲਾਂ ਵੇਸਣ, ਕਿਉਂਕਿ ਅੱਜ ਛੁੱਟੀ ਸੀਗੀ ਤੇ ਬੱਚਿਆਂ ਨੂੰ ਸੀਗਾ ਵੀ ਲਓ ਜੀ, ਅਸੀਂ ਸਾਰਿਆਂ ਨੇ ਖਾਣਾ, ਇਸ ਕਰਕੇ ਵੱਡੇ ਮੈਂ ਇਹ 3 ਚਮਚ ਪਾ ਲਏ ਨੇ, ਠੀਕ ਹੈ। ਥੋੜ੍ਹਾ ਜਿਹਾ ਹੋਰ ਪਾ ਲੈਂਦੇ ਹਾਂ। ਪੰਜਾਬੀ ਆ ਨਾ, ਆਪਾਂ ਨੂੰ ਮਾੜੀ ਮਾੜੀ ਚੀਜ਼ ਪਾਉਣ ਦੀ ਆਦਤ ਹੈ। ਇਹਨੂੰ ਕਰ ਦਿੰਦੇ ਹੁਣ ਸਾਈਡ 'ਤੇ। ਤੇ ਆਹ ਜਿਹੜਾ ਤੁਹਾਨੂੰ ਦੱਸਿਆ ਸੀ, ਹਰੇ ਭੂੰਕਾਂ, ਪਾਲਕ ਤੇ ਪਿਆਜ਼, ਸਾਰਾ ਕੁਝ। ਵੈਸੇ ਤਾਂ ਮੈਂ ਬੀਟ ਰੂਟ ਵੀ ਪਾਉਣੀ ਸੀਗੀ, ਬੱਚੇ ਕਹਿੰਦੇ ਅਸੀਂ ਬੀਟ ਰੂਟ ਵਾਲਾ ਖਾਣਾ ਨਹੀਂ, ਬੱਚਿਆਂ ਦੇ ਨਖਰੇ ਬਹੁਤ ਨੇ ਨਾ। ਤੇ ਇਹਦੇ ਵਿੱਚ ਥੋੜ੍ਹੀ ਜਿਹੀ ਅਜਵਾਇਣ, ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਪਰ ਮੈਂ ਜ਼ਰੂਰ ਪਾਉਂਦੀ ਹੁੰਦੀ ਹਾਂ। ਤੇ ਥੋੜ੍ਹਾ ਜਿਹਾ ਜੀਰਾ, ਹਰੀ ਮਿਰਚ ਬੱਚਿਆਂ ਕਰਕੇ ਮੈਂ ਪਾਈ ਨਹੀਂ ਹੈਗੀ, ਤੇ ਲਾਲ ਮਿਰਚ ਵੀ ਮੈਂ ਥੋੜ੍ਹੀ ਪਾਉਂਗੀ। ਤੇ ਇੱਧਰ ਆਪਣੀ ਰੈਡੀ ਹੋ ਰਹੀ ਹੈ ਜੀ ਚਾਹ, ਚਾਹ ਨਾਲ ਖਾਣਾ। ਤੇ ਨਮਕ ਵੀ ਅਕੋਰਡਿੰਗ ਟੂ ਟੇਸਟ, ਮੇਰੇ ਮਗਰ ਨਾ ਲੱਗਿਓ, ਕਿਉਂਕਿ ਮੈਂ ਵੈਸੇ ਬਹੁਤ ਘੱਟ ਖਾਂਦੀ ਹਾਂ, ਠੀਕ ਹੈ। ਤੇ ਕਰ ਰਹੀ ਹਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਮਿਕਸ ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਕਰਾਂਗੇ। ਬਿਲਕੁਲ ਇਹਨੂੰ ਨਾ ਚੰਗੀ ਤਰ੍ਹਾਂ ਗੱਠਾਂ ਨਾ ਰਹਿ ਜਾਣ, ਇਸ ਹਿਸਾਬ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਕਈ ਤਾਂ ਬਹੁਤ ਕੁਝ ਪਾਉਂਦੇ ਨੇ, ਪਰ ਜਿਹੜੇ ਸਾਡੇ ਬੱਚੇ ਨੇ ਨਾ, ਉਹ ਫਿਰ ਖਾਂਦੇ ਨਹੀਂ ਹੈਗੇ। ਹੋਰ ਸੁਣਾਓ ਜੀ, ਤੁਸੀਂ ਸਾਰੇ ਵੈਸੇ ਕਿਵੇਂ ਹੋ? ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਜਾ ਕੇ ਕਰੋ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਡਨ ਜ਼ਰੂਰ ਕਰ ਦਿਆ ਕਰੋ। ਤੇ ਕਿਸੇ ਵੀ ਰੀਜ਼ਨ ਕਰਕੇ ਤੁਹਾਨੂੰ ਜੇ ਮੇਰਾ ਵਲੌਗ ਜੇ ਸ਼ਾਰਟ ਵਧੀਆ ਲੱਗਦੇ ਨੇ ਤੇ ਛੋਟਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਹ ਦੇਖੋ, ਹੁਣ ਇਹਨੂੰ ਆਪਾਂ ਪਤਲਾ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ, ਗਾੜ੍ਹਾ ਵੀ ਜਿਸ ਹਿਸਾਬ ਨਾਲ ਤੁਹਾਨੂੰ ਲੱਗਦਾ ਵਾ। ਤੇ ਮੈਂ ਤੁਹਾਨੂੰ ਬੀਟ ਰੂਟ ਵਾਲਾ ਵੀ ਦਿਖਾਉਂਗੀ। ਚਲੋ ਜਦ ਹੁਣ ਆਪਾਂ ਤਵਾ ਰੱਖ ਦਈਏ ਤਾਂ ਜੋ ਥੋੜ੍ਹਾ ਜਿਹਾ ਗਰਮ ਹੋ ਜਾਵੇ। ਰੋਟੀ ਵਗੈਰਾ ਆਪਾਂ ਬਣਾ ਕੇ ਰੱਖ ਚੁੱਕੇ ਹਾਂ, ਕਿਉਂਕਿ ਅੱਜ ਛੁੱਟੀ ਸੀਗੀ, ਛੁੱਟੀ ਵਾਲੇ ਦਿਨ ਆਪਾਂ ਰੋਟੀ ਟਾਈਮ ਨਾਲ ਹੀ ਬਣਾ ਕੇ ਰੱਖ ਲੈਂਦੇ ਹਾਂ। ਤਵੇ ਨੂੰ ਆਪਾਂ ਥੋੜ੍ਹਾ ਜਿਹਾ ਪਹਿਲਾਂ ਗਰੀਸ ਕਰ ਲਾਂਗੇ। ਵੈਸੇ ਮੋਸਟਲੀ ਸਾਰਿਆਂ ਨੂੰ ਆਉਂਦਾ, ਬਟ ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਸੀਗਾ, ਇਸ ਕਰਕੇ ਮੈਂ ਤੁਹਾਡੇ ਸਾਰਿਆਂ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਹੀ ਹਾਂ। ਗੈਸ ਮੈਂ ਥੋੜ੍ਹਾ ਜਿਹਾ ਲੋ ਹੀ ਕਰਤਾ। ਦੇਖੋ, ਪਹਿਲਾਂ ਜਦ ਮੈਂ ਕੁਆਰੀ ਹੁੰਦੀ ਸੀ, ਮੈਨੂੰ ਪਤਾ ਨਹੀਂ ਹੁੰਦਾ ਸੀਗਾ ਤੇ ਮੈਂ ਵਿਜ਼ਿਟਿੰਗ ਕਾਰਡ ਦੇ ਨਾਲ ਇਹਨੂੰ ਫੈਲਾਉਂਦੀ ਹੁੰਦੀ ਸੀਗੀ। ਤੇ ਹੁਣ ਤਾਂ ਖੈਰ ਆਪਾਂ ਕੜਛੀ ਨਾਲ ਹੀ ਉਹ ਕਰ ਲੈਂਦੇ ਹਾਂ।
ਤੇ ਚੈੱਕ ਕਰੋ, ਥੋੜ੍ਹਾ ਜਿਹਾ ਮੈਂ ਸਾਈਡਾਂ ਤੇ ਜ਼ਰੂਰ ਘੀ ਲਾ ਦਿੰਦੀ ਹਾਂ। ਇਸ ਤਾਂ ਆਪਾਂ ਸਾਰਾ ਲਗਾਇਆ ਹੀ ਹੋਇਆ ਵਾ। ਤੇ ਚਾਹ ਵੀ ਰੈਡੀ ਹੈ ਇੱਧਰ ਆਪਣੀ, ਚਾਹ ਵੀ ਦਿਖਾ ਦਿਓ ਜੀ। ਚਾਹ ਰੈਡੀ ਹੈ, ਚੀਲਾ ਰੈਡੀ ਆ ਤੇ ਖਾਣ ਵਾਲੇ ਬਾਹਰ ਵੀ ਇੰਤਜ਼ਾਰ ਕਰ ਰਹੇ ਨੇ। ਮੇਰੇ ਬੇਟੇ ਨੂੰ ਕੱਲ੍ਹ ਪਰਸੋਂ ਦਾ ਮਗਰ ਪਿਆ ਹੋਇਆ, ਮੈਨੂੰ ਚੀਲਾ ਬਣਾ ਕੇ ਦਿਓ। ਮੈਂ ਕਿਹਾ ਛੁੱਟੀ ਵਾਲੇ ਦਿਨ ਬਣਾ ਕੇ ਦਊਂਗੀ। ਹੁਣ ਆਪਾਂ ਇਹਨੂੰ ਬੜੇ ਨਾ ਆਰਾਮ ਦੇ ਨਾਲ, ਵੈਸੇ ਤਾਂ ਬਿਲਕੁਲ ਪੱਕ ਚੁੱਕਿਆ, ਚੇਂਜ ਕਰ ਲਾਂਗੇ। ਤੁਸੀਂ ਇਹਦਾ ਕਲਰ ਚੈੱਕ ਕਰ ਸਕਦੇ ਹੋ ਸਾਰੇ। ਲੋ, ਹੁਣ ਆਪਾਂ ਇੱਧਰੋਂ ਵੀ ਤੁਹਾਨੂੰ ਕਲਰ ਚੈੱਕ ਕਰਾ ਲਈਏ। ਤੁਸੀਂ ਕਿਵੇਂ ਦਾ ਰਾੜਨਾ, ਜ਼ਿਆਦਾ ਰਾੜਨਾ, ਕਿਵੇਂ ਕਰਨਾ, ਉਵੇਂ ਤੁਸੀਂ ਕਰ ਸਕਦੇ ਹੋ। ਮੇਰਾ ਚੀਲਾ ਬਣ ਕੇ ਰੈਡੀ ਆ। ਸੋ ਚੀਲਾ ਰੈਡੀ ਆ। ਬੇਟੇ ਨੇ ਚਾਹ ਨਹੀਂ ਪੀਣੀ, ਸੋ ਇਦਾਂ ਹੀ ਖਾਊਗਾ, ਖਾਊਗਾ ਸੌਸ ਦੇ ਨਾਲ। ਲੈ ਫੜ ਲੈ। ਹਾਂਜੀ, ਛੋਟੇ ਧਾਰੀਵਾਲ ਸਾਹਿਬ, ਕਿਵੇਂ ਦਾ ਬਣਿਆ?
ਬਹੁਤ ਵਧੀਆ ਬਣਿਆ ਜੀ।
ਵਧੀਆ ਬਣਿਆ? ਹਾਂਜੀ। ਕੱਦਾਂ ਮਗਰ ਪਿਆ ਹੋਇਆ ਸੀ। ਮਿਲ ਜੂ ਸ਼ਾਂਤੀ ਹੁਣ ਖਾ ਕੇ? ਆ ਹੁਣ ਮੈਂ ਜਿਹੜਾ ਦੂਸਰਾ ਚਿੱਲਾ ਆ, ਉਹ ਬੀਟਰੂਟ ਵਾਲਾ ਬਣਾਉਣ ਲੱਗੀ ਹਾਂ। ਮਤਲਬ ਆਪਣੇ ਲਈ ਤੇ ਬੇਟੀ ਲਈ। ਬੇਟੇ ਨੇ ਤੇ ਧਾਰੀਵਾਲ ਸਾਹਿਬ ਨੇ ਬੀਟਰੂਟ ਤੋਂ ਬਿਨਾਂ ਵਾਲਾ ਖਾਧਾ ਵਾ। ਹੁਣ ਆਪਾਂ ਇਹਦਾ ਵੀ ਦੇਖਣਾ ਟੇਸਟ।
ਰੈੱਡ ਹੋਊ ਹੁਣ ਫਿਰ?
ਹਾਂ, ਬੀਟਰੂਟ ਵਾਲੀ ਰੋਟੀ ਤਾਂ ਆਪਾਂ ਕਿੰਨੀ ਵਾਰੀ ਬਣਾ ਲਈ ਆ। ਲਓ ਜੀ, ਬੀਟਰੂਟ ਆਪਾਂ ਕੱਦੂਕਸ ਕਰ ਲਈ ਇਹਦੇ ਵਿੱਚ। ਇਹ ਹੁਣ ਹੋਊਗਾ ਰੈੱਡ ਚੀਲਾ, ਰੈੱਡ। ਪਹਿਲਾਂ ਯੈਲੋ ਵਾਲਾ ਸੀ, ਇਹ ਹੁਣ ਰੈੱਡ ਵਾਲਾ। ਲਓ, ਠੀਕ ਹੈ, ਆਪਾਂ ਇਹਨੂੰ ਵੀ ਤਵੇ ਤੇ ਪਾ ਲਈਏ। ਹੁਣ ਬੇਟਾ ਦੇਖ ਕੇ ਕਹਿੰਦਾ, ਮੈਂ ਵੀ ਖਾਣਾ ਆਹ ਵਾਲਾ। ਪਹਿਲਾਂ ਮੈਂ ਪੁੱਛਿਆ ਨਾਲੇ। ਲਓ ਜੀ। ਟੇਸਟ ਪਤਾ ਨਹੀਂ ਕਿਹੋ ਜਿਹਾ ਹੋਊਗਾ, ਵਧੀਆ ਹੀ ਹੋਊਗਾ ਵੈਸੇ ਤਾਂ। ਵੈਸੇ ਵੀ ਬੀਟਰੂਟ ਤਾਂ ਵਧੀਆ ਰਹਿੰਦੀ ਹੈ। ਤੁਹਾਡੇ ਨਾਲ ਮੈਂ ਇੱਕ ਬੀਟਰੂਟ ਦਾ ਤਰੀਕਾ ਹੋਰ ਵੀ ਸ਼ੇਅਰ ਕਰੂੰਗੀ ਨੈਕਸਟ ਵੀਡੀਓ ਦੇ ਵਿੱਚ, ਉਹ ਜ਼ਿਆਦਾ ਫਾਇਦੇਮੰਦ ਆ ਤੇ ਉਹਨੂੰ ਤੁਸੀਂ ਇੱਕ ਵਾਰੀ ਨਾ ਇਸਤੇਮਾਲ ਜ਼ਰੂਰ ਕਰਿਓ। ਉਹਦੀ ਵੀ ਮੈਂ ਵੀਡੀਓ ਬਣਾ ਕੇ ਜ਼ਰੂਰ ਅਪਲੋਡ ਕਰੂੰਗੀ। ਲਓ ਜੀ। ਇਹਨੂੰ ਵੀ ਹੁਣ ਸਾਈਡਾਂ ਤੇ ਲਾ ਲਈਏ ਆਪਾਂ ਘੀ, ਕਿਉਂਕਿ ਇਹ ਮੈਂ ਖਾਣਾ, ਮੈਂ ਚੰਗੀ ਤਰ੍ਹਾਂ ਘੀ ਲਾ ਕੇ, ਰਾੜ ਕੇ ਫਿਰ ਖਾਣਾ। ਲਓ ਵੀ, ਪਾਸਾ ਵੀ ਇਹਦਾ ਹੁਣ ਆਪਾਂ ਚੇਂਜ ਕਰਤਾ। ਹੁਣ ਆਪਾਂ ਪੀਏ ਨਾਲ ਚਾਹ। ਤੇ ਬਾਕੀ ਦਾ ਜਿਹੜਾ ਬੈਟਰ ਬਚਿਆ ਵਾ, ਉਹ ਹੁਣ ਬੇਟੀ ਨੂੰ ਸਕੂਲ ਦੇ ਵਿੱਚ ਹੋਮ ਸਾਇੰਸ ਕਰਵਾਉਂਦੇ ਨੇ, ਕਹਿੰਦੀ, "ਮੰਮਾ, ਉਹ ਮੈਂ ਆਪਣਾ ਆਪ ਬਣਾ ਕੇ ਖਾਊਂਗੀ ਤੇ ਨਾਲੇ ਆਪਣੀ ਛੋਟੀ ਸਿਸਟਰ ਨੂੰ ਬਣਾ ਕੇ ਦਊਂਗੀ।" ਤੇ ਆਹ ਆਪਾਂ ਹੁਣ ਜਿਹੜਾ ਬੈਟਰ ਆ, ਉਹ ਇੱਥੇ ਹੀ ਰੱਖ ਦੇਣਾ ਵਾ।
ਸੋ ਇਹ ਆਪ ਬਣਾ ਕੇ ਹੁਣ ਰੈਡੀ ਕਰੂਗੀ। ਬੱਚਿਆਂ ਨੂੰ ਵੀ ਕੋਈ ਕੰਮ ਲਾਉਣਾ ਚਾਹੀਦਾ, ਖਾਸ ਕਰਕੇ ਕੁੜੀਆਂ ਨੂੰ। ਸਾਰੇ ਜਣੇ ਜਿੰਨੇ ਵੀ ਮੇਰਾ ਵਲੌਗ ਮਦਰਸ ਦੇਖਦੀਆਂ ਨੇ ਨਾ, ਥੋੜ੍ਹਾ ਮੋਟਾ ਕੰਮ ਜ਼ਰੂਰ ਬੇਟੀਆਂ ਨੂੰ ਲਾਉਣਾ ਚਾਹੀਦਾ ਵਾ, ਤਾਂ ਜੋ ਅੱਗੇ ਜਾ ਕੇ ਕਿਸੇ ਵੀ ਤਰੀਕੇ ਦੀ ਇਹਨਾਂ ਨੂੰ ਦਿੱਕਤ ਨਾ ਆ ਸਕੇ। ਆਪਾਂ ਕਹਿੰਦੇ ਆ ਪੜ੍ਹਾਈ, ਪੜ੍ਹਾਈ ਵੀ ਮੋਸਟ ਇੰਪੋਰਟੈਂਟ ਆ ਆਪਣੀ ਲਾਈਫ ਦੇ ਵਿੱਚ, ਪਰ ਜਿਹੜਾ ਘਰ ਦਾ ਕੰਮ ਆ, ਖਾਸ ਕਰਕੇ ਕਿਚਨ ਦਾ ਕੰਮ ਆ, ਉਹ ਵੀ ਬੱਚਿਆਂ ਨੂੰ, ਕੁੜੀਆਂ ਨੂੰ ਤਾਂ ਖਾਸ ਕਰਕੇ ਜ਼ਰੂਰ ਆਉਣਾ ਚਾਹੀਦਾ ਵਾ। ਠੀਕ ਹੈ ਜੀ। ਧਾਰੀਵਾਲ ਸਾਹਿਬ ਆਵੇ, ਲੈ ਲਓ। ਚੱਲ ਮੇਰੇ ਵਾਲੇ ਚੋਂ ਟੇਸਟ ਦੇਖ ਲਿਓ। ਹੈਲਦੀ ਚੀਜ਼ਾਂ ਨਹੀਂ ਖਾਣੀਆਂ ਹੁੰਦੀਆਂ। ਵੈਸੇ ਮੈਂ ਵੀ ਇਹ ਫਸਟ ਟਾਈਮ ਬਣਾਇਆ ਬੀਟਰੂਟ ਵਾਲਾ ਬੇਸਨ ਦਾ ਚੀਲਾ, ਤਾਂ ਬਣਾਉਂਦੀ ਰਹਿੰਦੀ ਹਾਂ। ਵਾਓ, ਮੇਰਾ ਚੀਲਾ ਰੈਡੀ ਆ। ਸੋ ਆਪਾਂ ਰੱਖ ਲਿਆ ਪਲੇਟ 'ਚ। ਸੋ ਜਿਹਨੇ ਜਿਹਨੇ ਖਾਣਾ ਹੈ, ਆ ਸਕਦਾ ਹੈ। ਲਓ ਜੀ, ਹੁਣ ਆਪਾਂ ਵੀ ਚਾਹ ਪੀ ਲਈਏ ਤੇ ਉਸ ਤੋਂ ਬਾਅਦ ਹੁਣ ਕਰ ਰਹੀਏ ਘਰ ਦਾ ਕੰਮ ਕਾਰ ਜਿਹੜਾ ਰਹਿੰਦਾ। ਅੱਜ ਤਾਂ ਇੱਕ ਹਨੇਰੀ ਨੇ ਨਾ ਤਬਾਹੀ ਮਚਾਈ ਪਈ ਆ ਸਾਡੇ ਵੱਲ ਤਾਂ, ਇੰਨੀ ਹਨੇਰੀ ਝੱਖੜ ਚੱਲੀ ਜਾਂਦਾ ਨਾ, ਝਾੜੂ ਪੋਚਾ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਓਕੇ ਫਿਰ ਬਾਏ ਬਾਏ। ਤੁਹਾਨੂੰ ਅੱਜ ਦਾ ਵਲੌਗ ਕਿਵੇਂ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਆਪਣਾ ਛੋਟਾ ਜਿਹਾ ਐਕਸਪੀਰੀਅੰਸ ਸੀਗਾ ਚੀਲਾ ਬਣਾਉਣ ਦਾ, ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨਾ ਸੀਗਾ, ਤੇ ਹੁਣ ਮੈਂ ਵੀ ਖਾ ਲਵਾਂ ਤੇ ਬਾਏ ਬਾਏ।